ਗੱਡੀ ਤਾਂ ਬਾਈ ਕਦੇ ਸੋਚੀ ਵੀ ਨਹੀਂ ਸੀ। ਸਾਈਕਲ ਹੁੰਦਾ ਸੀ ਮੇਰੇ ਕੋਲ ਤਾਂ, ਉਹਦੇ ਵੀ ਪੈਡਲ ਨਹੀਂ ਸੀ ਹੁੰਦੇ ਜਾਂ ਪੜਨ ਜਾਂਦੇ ਸੀ। ਆਸਟ੍ਰੇਲੀਆ ਵੀ ਘੁੰਮੇ ਆਏ, ਹਾਂਗਕਾਂਗ ਵੀ ਘੁੰਮੇ ਆਏ, ਗੋਆ, ਤੁਹਾਡਾ ਲੇਹ ਲਦਾਖ ਘੁੰਮਿਆ ਸਾਰੇ ਮੈਂ। ਹੁਣ ਆਪਣੇ ਬੱਚੇ ਬਾਹਰ ਜਾਂਦੇ ਨੇ, ਉੱਥੇ ਵੀ ਤਾਂ ਖੇਤਾਂ 'ਚ ਕੰਮ ਕਰਦੇ ਹੀ ਨੇ। ਸਿਸਟਮ ਠੀਕ ਹੁੰਦਾ ਚਲੇ ਗਿਆ ਆਪਣਾ ਵੀ। ਫਿਰ ਇੱਕ ਟਾਈਮ ਪੜਨ ਵਾਸਤੇ ਜੀਪ ਵੀ ਰੱਖੀ ਆਪਾਂ ਲੈ ਕੇ, ਠੀਕ ਹੈ ਜੀ। ਬੁਲਟ ਵੀ ਰੱਖਿਆ, ਅੱਜ ਵੀ ਹੈਗਾ। ਚੌਦਾਂ ਪੰਦਰਾਂ ਏਕੜ ਹੈਗੇ ਆਪਣੇ ਕੋਲ ਗਾਜਰ ਦੇ ਜੀ, ਤੇ ਮਤਲਬ ਸੱਤ ਅੱਠ ਕਿੱਲੇ ਇਹਦੇ ਨੇ ਆਲੂ ਦੇ ਜੀ, ਪੰਜ ਤੋਂ ਛੇ ਕਿੱਲੇ ਗੰਨੇ ਦੇ ਨੇ ਤੇ ਸਰੋਂ ਵੀ ਆ ਚਾਰ ਏਕੜ ਜੀ। ਉਦੋਂ ਤਾਂ ਮੈਂ ਮਤਲਬ ਬੜਾ ਛੋਟਾ ਸੀ ਨਾ, ਮੇਰੇ ਦਾਦਾ ਜੀ ਦੀ ਡੈਥ ਹੋ ਗਈ ਸੀ ਉੱਨੀ ਸੌ ਨੱਬੇ ਚ, ਤੇ ਉਦੋਂ ਸਾਡੇ ਘਰ ਦੇ ਹਾਲਾਤ ਬਹੁਤੇ ਠੀਕ ਨਹੀਂ ਸੀ। ਜ਼ਿਮੀਂਦਾਰ ਦੀ ਇਹ ਮਜਬੂਰੀ ਆ ਜੀ, ਫਸਲ 'ਚ ਜਿਹੜਾ ਕਹਿੰਦੇ ਨੇ ਜ਼ਹਿਰ ਛਿੜਕਦੇ ਨੇ, ਯੂਰੀਆ ਜ਼ਿਆਦਾ ਪਾਉਂਦੇ ਨੇ। ਪਹਿਲਾਂ ਅਸੀਂ ਸਾਰੇ ਇਕੱਠੇ ਸੀ, ਸਾਡੇ ਕੋਲ ਇੱਕ ਟਰੈਕਟਰ ਹੁੰਦਾ ਸੀ ਸਾਰਿਆਂ ਕੋਲ, ਪਰ ਹੁਣ ਅਸੀਂ ਦੋ ਪਰਿਵਾਰ ਖੇਤੀ ਕਰਦੇ ਹਾਂ, ਮੈਂ ਤੇ ਮੇਰੇ ਚਾਚਾ ਜੀ। ਦੋ ਟ੍ਰੈਕਟਰ ਉਹਨਾਂ ਕੋਲ ਨੇ, ਤਿੰਨ ਆਪਣੇ ਕੋਲ ਨੇ।
ਹੁਨਰ ਕਦੇ ਮੁਹਤਾਜ ਨਹੀਂ ਹੁੰਦਾ ਅੱਖਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਅੱਜ ਅਸੀਂ ਗੱਲ ਕਰਾਂਗੇ ਇੱਕ ਉੱਘੇ ਕਿਸਾਨ ਦੀ, ਜਿਨ੍ਹਾਂ ਨੇ ਪਿੰਡ ਦੇ ਵਿੱਚ ਆਪਣੀ ਸ਼ੁਰੂਆਤ ਕੀਤੀ ਖੇਤੀਬਾੜੀ ਤੋਂ, ਨਾਲ ਨਾਲ ਪੜ੍ਹਾਈ ਵੀ ਉਹਨਾਂ ਦੀ ਜਾਰੀ ਸੀ। ਉਸ ਤੋਂ ਬਾਅਦ ਉਹਨਾਂ ਨੇ ਉੱਚੀਆਂ ਬੁਲੰਦੀਆਂ ਨੂੰ ਛੋਹਿਆ ਖੇਤੀ ਦੇ ਸਿਰ ਤੇ, ਨਵੀਂ ਤਕਨੀਕ ਦੇ ਨਾਲ ਤੇ ਨਵੀਆਂ ਕਾਢਾਂ ਦੇ ਨਾਲ। ਸੰਘਰਸ਼ ਤੇ ਮਿਹਨਤ ਦੀ ਜਿਹੜੀ ਉਹਨਾਂ ਦੀ ਕਹਾਣੀ ਹੈ, ਉਹ ਅਸੀਂ ਅੱਜ ਦਰਸ਼ਕਾਂ ਦੇ ਰੂਬਰੂ ਕਰਨ ਜਾ ਰਹੇ ਹਾਂ। ਸਾਡੇ ਨਾਲ ਉੱਘੇ ਕਿਸਾਨ ਗੁਰਵੀਰ ਸਿੰਘ ਮੌਜੂਦ ਨੇ। ਸਰ, ਸਭ ਤੋਂ ਪਹਿਲਾਂ ਤੁਹਾਡਾ nidarpunjabimedia ਤੇ ਸਵਾਗਤ ਹੈ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਵੀ ਤੁਹਾਡਾ nidarpunjabimedia ਦਾ ਸਾਡੇ ਪਿੰਡ ਸਾਡੇ ਘਰ ਆਉਣ ਤੇ ਸਵਾਗਤ ਕਰਦਾ।
ਤੇ ਆਪਾਂ ਗੱਲਾਂ ਬਾਤਾਂ ਜਿਹੜੀਆਂ ਨੇ ਚੱਲਦੇ ਫਿਰਦੇ ਕਰਾਂਗੇ। ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਤੁਸੀਂ ਤੁਹਾਡੀ ਜਿਹੜੀ ਕੁਆਲੀਫਿਕੇਸ਼ਨ ਸੀ, ਜੇਕਰ ਤੁਸੀਂ ਪਿੱਛੇ ਜਾਓ ਕੁਝ ਕੁ ਸਾਲ, ਹੁਣ ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ ਚਾਲੀ ਸਾਲ ਹੈ।
ਚਾਲੀ ਸਾਲ। ਤੇ ਜਦੋਂ ਤੁਸੀਂ ਸ਼ੁਰੂਆਤ ਕੀਤੀ, ਕਿਉਂਕਿ ਅੱਜ ਕੱਲ ਜਿਹੜਾ ਯੂਥ ਹੈ ਉਹ ਕਿਤੇ ਨਾ ਕਿਤੇ ਹੱਥੀਂ ਕੰਮ ਕਰਨਾ ਪਸੰਦ ਨਹੀਂ ਕਰਦਾ, ਤੇ ਤੁਸੀਂ ਖੇਤੀਬਾੜੀ ਦੇ ਵਿੱਚ ਆ ਕੇ ਆਪਣਾ ਜਿਹੜਾ ਅੱਗੇ ਸੰਘਰਸ਼ ਤੋਰਿਆ, ਤੁਹਾਡਾ ਕਿੱਦਾਂ ਮਨ ਸੀਗਾ ਕਿ ਖੇਤੀਬਾੜੀ ਦੇ ਵਿੱਚ ਹੀ ਜਿਹੜਾ ਕੰਮਕਾਰ ਕਰਕੇ ਆਪਣਾ ਜੀਵਨ ਅੱਗੇ ਤੋਰਿਆ ਜਾਵੇ?
ਘਰ ਦੀਆਂ ਮਜਬੂਰੀਆਂ ਲਾ ਲਓ, ਕੁਝ ਵੀ ਲਾ ਲਓ। ਪਹਿਲਾਂ ਪਹਿਲਾਂ ਘਰ 'ਚ ਬੜੀ ਗਰੀਬੀ ਦੇਖੀ ਆ ਬਾਈ ਜੀ ਤੇ ਹੌਲੀ ਹੌਲੀ ਆਪਣਾ ਕਾਰੋਬਾਰ ਖੇਤੀ ਦਾ ਹੀ ਸੀ।
ਜੀ,
ਪਾਪਾ ਨੇ ਵੀ ਖੇਤੀਬਾੜੀ ਕਰਦੇ ਸੀ, ਤੇ ਛੋਟੇ ਹੁੰਦੇ ਤੋਂ ਹੀ ਆਪਾਂ ਵੀ ਖੇਤੀਬਾੜੀ ਦੇ ਵਿੱਚ ਹੀ ਆ। ਤੇ ਹੌਲੀ ਹੌਲੀ ਪਹਿਲਾਂ ਤਾਂ ਕਣਕ ਝੋਨੇ ਦੀ ਜੀਰੀ ਆਪਣਾ ਕਰਦੇ ਸੀ ਖੇਤੀ, ਤੇ ਫਿਰ ਅਸੀਂ ਆਲੂ ਲਾਉਣਾ ਸ਼ੁਰੂ ਕੀਤਾ ਜੀ। ਫਿਰ ਨਾਲ ਨਾਲ ਗੰਨੇ ਦਾ ਵੀ ਚੱਲਦਾ ਗਿਆ ਜੀ, ਸਰੋਂ, ਗੰਨਾ, ਕਣਕ, ਜੀਰੀ ਤੇ ਹੁਣ ਗਾਜਰਾਂ ਵੀ ਲਾ ਰਹੇ ਹਾਂ ਪਿਛਲੇ ਚਾਰ ਪੰਜ ਸਾਲ ਤੋਂ ਜੀ।
ਜਿਹੜੀ ਇਹ ਤੁਸੀਂ ਕਣਕ ਝੋਨੇ ਦੀ ਜਿਹੜੀ ਖੇਤੀ ਆ, ਉਹ ਤੋਂ ਤੁਸੀਂ ਬਾਹਰ ਨਿਕਲ ਕੇ ਤੁਸੀਂ ਹੋਰ ਫਸਲਾਂ ਬੀਜਣ ਦੀ ਗੱਲ ਕਰ ਰਹੇ ਹੋ, ਇਹਦੇ ਵਿੱਚ ਤੁਹਾਨੂੰ ਕਹਿ ਲਈਏ ਕਿ ਕਾਮਯਾਬੀ ਮਿਲੀ ਹੈ? ਅੱਗੇ ਤੁਹਾਡੀਆਂ ਫਸਲਾਂ ਵਿਕ ਜਾਂਦੀਆਂ ਨੇ?
ਫਸਲਾਂ ਤਾਂ ਦੇਖੋ ਵਿਕ ਜਾਂਦੀਆਂ ਨੇ, ਪਰ ਡਿਪੈਂਡ ਕਰਦਾ ਰੇਟ ਤੇ ਜੀ ਇਹਦੇ ਤੇ।
ਹੂੰ।
ਤੇ ਜੇ ਰੇਟ ਵਧੀਆ ਤਾਂ ਸਬਜ਼ੀ ਦਾ ਕੋਈ ਕੀ ਖੇਤ ਲੱਖਾਂ ਦਾ ਵੀ ਆ, ਨਹੀਂ ਕੱਖਾਂ ਦਾ ਵੀ ਆ।
ਹੂੰ।
ਇਹ ਤੁਹਾਨੂੰ ਪਤਾ ਹੀ ਹੈ, ਜਿਵੇਂ ਪਿਛਲੇ ਸਾਲ ਗੋਭੀ ਦਾ ਰੇਟ ਅਸਮਾਨੀ ਸੀ, ਇਸ ਵਾਰੀ ਬਿਲਕੁਲ ਥੱਲੇ ਸੀ।
ਹੂੰ। ਹਾਂ ਹੂੰ।
ਐਵੇਂ ਹੀ ਗਾਜਰ ਦਾ ਜੀ।
ਹੂੰ, ਬਿਲਕੁਲ। ਅ, ਜਿਵੇਂ ਅਸੀਂ ਤੁਹਾਡਾ ਦੇਖਿਆ, ਅ, ਤੁਸੀਂ ਦੱਸ ਰਹੇ ਸੀਗੇ ਕਿ ਤੁਹਾਡੇ ਕੋਲ ਜਿਹੜੀ ਗ- ਜ਼ਮੀਨ ਹੈ ਆਪਣੀ, ਉਹ ਕਰੀਬ ਗਿਆਰਾਂ ਬਾਰਾਂ ਕਿੱਲੇ ਏਕੜ ਆਪਣੀ ਜ਼ਮੀਨ ਹੈਗੀ ਆ। ਬਾਕੀ ਤੁਸੀਂ ਖੇਤੀ ਹੈ ਜਿਹੜੀ ਕਰ ਰਹੇ ਹੋ ਹ- ਹਾਲੇ ਤੇ ਠੇਕੇ ਤੇ ਜ਼ਮੀਨ ਲੈ ਕੇ, ਉਹ ਕਿੰਨੀ ਲਈ ਹੋਈ ਹੈ?
ਸੱਠ ਏਕੜ ਦੇ ਕਰੀਬ ਹੈਗੀ, ਸੱਠ ਬਾਹਠ ਏਕੜ ਠੇਕੇ ਤੇ ਜ਼ਮੀਨ ਹੈ ਜੀ।
ਜੀ।
ਇਸ ਦੇ ਵਿੱਚ ਪੰਚਾਇਤੀ ਜ਼ਮੀਨ ਵੀ ਹੈ ਪਿੰਡ ਦੀ ਤੇ ਬਾਕੀ ਹੋਰ ਵੀ ਹੈ।
ਹੂੰ ਹੂੰ। ਹੂੰ।
ਹਾਂਜੀ।
ਜਿਵੇਂ ਤੁਸੀਂ ਮਤਲਬ ਆਪਾਂ ਦੇਖਿਆ ਹੈ, ਤੁਹਾਡੇ ਕੋਲ ਟਰੈਕਟਰ, ਪ੍ਰਮਾਤਮਾ ਦੀ ਕਿਰਪਾ ਨਾਲ ਕਿਸੇ ਚੀਜ਼ ਦੀ ਕਮੀ ਨਹੀਂ, ਕਾਰਾਂ, ਟਰੈਕਟਰ ਸਭ ਕੁਝ ਹੈ ਤੁਹਾਡੇ ਸੀ। ਇਹ ਮਿਹਨਤ ਦੇ ਨਾਲ ਤੁਸੀਂ ਬਣਾਇਆ ਹੈ, ਇਸੇ ਫੀਲਡ ਦੇ ਨਾਲ ਤੁਸੀਂ ਜੁੜੇ ਹੋਏ ਹੋ। ਜਿਵੇਂ ਅੱਜ ਦੀ ਨੌਜਵਾਨ ਪੀੜ੍ਹੀ ਹੈ, ਉਹ ਕਿਤੇ ਨਾ ਕਿਤੇ ਇਸ ਚੀਜ਼ ਤੋਂ ਦੂਰ ਹੁੰਦੀ ਜਾ ਰਹੀ ਹੈ, ਕਹਿੰਦੇ ਆਹ ਕੰਮ ਨਹੀਂ ਕਰਨਾ, ਕੁਰਸੀ ਤੇ ਬਹਿਣਾ ਪਸੰਦ ਕਰਦੇ ਨੇ ਸਾਰੇ।
ਕੁਰਸੀ ਤੇ ਬਹਿਣ ਨਾਲ ਤਾਂ ਬਾਈ ਦੇਖੋ ਹੁਣ ਜੇ ਤਾਂ ਫਿਰ ਪੜ੍ਹਾਈ ਜ਼ਿਆਦਾ ਹਾਈ ਲੈਵਲ ਤੇ ਹੋਵੇ ਬੰਦੇ ਦੀ, ਕੁਰਸੀ ਤੇ ਬਹਿ ਕੇ ਤਾਂ ਆਪਾਂ ਤਾਂ ਹੀ ਕਰ ਸਕਦੇ ਹਾਂ।
ਹੂੰ।
ਐਦਾਂ ਦਾ ਫਿਰ ਹੱਥੀਂ ਮਿਹਨਤ ਤਾਂ ਕਰਨੀ ਓ ਪੈਂਦੀ ਆ।
ਹੂੰ।
ਹੁਣ ਆਪਣੇ ਬੱਚੇ ਬਾਹਰ ਜਾਂਦੇ ਨੇ, ਉੱਥੇ ਵੀ ਤਾਂ ਖੇਤਾਂ 'ਚ ਕੰਮ ਕਰਦੇ ਹੀ ਨੇ, ਪਰ ਆਪਣੇ ਖੇਤਾਂ 'ਚ ਕੰਮ ਕਰਨਾ ਸ਼ਰਮ ਸਮਝਦੇ ਨੇ ਉਹ।
ਹੂੰ।
ਡੈਰੀ ਫਾਰਮਾਂ ਤੇ ਉੱਥੇ ਕੰਮ ਕਰਦੇ ਨੇ।
ਹੂੰ।
ਮੈਂ ਵੀ ਦੋ ਹਜ਼ਾਰ ਉੱਨੀ 'ਚ ਆਸਟ੍ਰੇਲੀਆ ਗਿਆ ਸੀ ਬਾਈ ਜੀ, ਤੇ ਮੈਂ ਚਾਲੀ ਕੁ ਦਿਨ ਲਾਏ ਨੇ ਉੱਥੇ।
ਹੂੰ। ਜੀ।
ਉੱਥੇ ਮੈਂ ਦੇਖਿਆ ਵੀ ਉੱਥੇ ਸਾਰੇ ਕਰਦੇ ਨੇ ਕੰਮ, ਮਿਹਨਤ ਸਾਰੇ ਬੱਚੇ ਵੀ ਕਰਦੇ ਨੇ, ਉਹਨਾਂ ਦੇ ਬਜ਼ੁਰਗ ਵੀ ਕਰਦੇ ਨੇ।
ਹੂੰ। ਹੂੰ।
ਤੇ ਇੱਥੇ ਤਾਂ ਆਪਣੇ ਤੁਹਾਨੂੰ ਪਤਾ ਹੀ ਹੈ ਹੁਣ।
ਜੀ ਜੀ। ਤੇ ਜਿਵੇਂ ਤੁਸੀਂ ਕਿਹਾ ਵੀ ਵ- ਵਿਦੇਸ਼ ਵਿੱਚ ਤੁਸੀਂ ਜ- ਜਾ ਕੇ ਆਏ ਹੋ, ਉੱਥੇ ਵੀ ਦੇਖ ਕੇ ਆਏ ਹੋ ਵੀ ਕੰਮ ਤਾਂ ਕਰਨਾ ਪੈਂਦਾ ਹੈ, ਹੱਥੀਂ ਮਿਹਨਤ ਕਰਨੀ ਪੈਂਦੀ ਹੈ, ਭਾਵੇਂ ਕੋਈ ਵੀ ਫੀਲਡ ਹੈ ਜਾਂ ਕਿ ਕੋਈ ਵੀ ਦੇਸ਼ ਹੈ, ਤਾਂ ਕਿਤੇ ਨਾ ਕਿਤੇ ਕਾਮਯਾਬੀ ਮਿਲਦੀ ਹੈ। ਤੇ ਤੁਸੀਂ ਨਾਲ ਨਾਲ ਜਿਹੜੀ ਪੜ੍ਹਾਈ ਵੀ ਕਰਦੇ ਰਹੇ ਹੋ, ਕਿਉਂਕਿ ਤੁਸੀਂ ਅ, ਕਾਫੀ ਛੋਟੀ ਉਮਰ ਦੇ ਵਿੱਚ ਖੇਤੀਬਾੜੀ ਨਾਲ ਜੁੜ ਗਏ ਸੀ, ਤੇ ਉਸ ਤੋਂ ਬਾਅਦ ਪੜ੍ਹਾਈ ਵੀ ਜਾਰੀ ਰਹੀ ਹੈ?
ਹਾਂਜੀ, ਪੜ੍ਹਾਈ ਜਾਰੀ ਰਹੀ ਹੈ ਜੀ। ਮੈਂ ਗ੍ਰੈਜੂਏਸ਼ਨ ਕਰੀ ਹੈ, B A fine art, ਡਰਾਇੰਗ ਟੀਚਰ ਦਾ ਡਿਪਲੋਮਾ ਕੀਤਾ ਜੀ ਮੈਂ।
ਹੂੰ। ਜੀ ਜੀ।
ਹਾਂਜੀ।
ਅੱਛਾ ਅੱਛਾ, ਮਤਲਬ ਡਰਾਇੰਗ, ਫਿਰ ਉਧਰ ਟੀਚਿੰਗ ਲਾਈਨ ਦੇ ਵਿੱਚ ਜਾਂ ਅੱਗੇ ਹੋਰ ਪੜ੍ਹਨ ਬਾਰੇ ਨਹੀਂ ਸੋਚਿਆ?
ਤੇ ਅੱਗੇ ਪੜ੍ਹਨ ਬਾਰੇ ਨਹੀਂ, ਵੈਸੇ ਟੀਚਿੰਗ ਲਾਈਨ ਵਾਸਤੇ ਇੱਕ ਦੋ ਵਾਰ ਉਹ ਕੀਤਾ ਜੀ, ਆਪਾਂ ਨੇ ਅਪਲਾਈ ਕੀਤਾ।
ਅੱਛਾ ਅੱਛਾ।
ਤੇ ਥੋੜ੍ਹਾ ਮੈਰਿਟ ਲਿਸਟ ਦੇ ਵਿੱਚ ਉਹ ਹੋ ਜਾਂਦਾ ਫਿਰ ਥੋੜ੍ਹਾ, ਤੁਹਾਨੂੰ ਪਤਾ ਹੀ ਹੈ।
ਹਾਂ ਹਾਂ, ਪਰ ਤੁਸੀਂ ਹੁਣ ਮਹਿਸੂਸ ਕਰਦੇ ਹੋ ਵੀ ਜੇ ਨੌਕਰੀ ਕਰਦੇ ਜਾਂ ਨੌਕਰੀ ਮਿਲ ਜਾਂਦੀ ਸਰਕਾਰੀ, ਫਿਰ ਤੁਸੀਂ ਉੱਥੇ ਤੱਕ ਸੀਮਿਤ ਰਹਿਣਾ ਸੀ। ਹੁਣ ਤੁਸੀਂ ਨਵੇਂ ਨਵੇਂ ਤਜਰਬੇ ਕਰ ਰਹੇ ਹੋ, ਆਪਣੀ ਖੇਤੀਬਾੜੀ ਚੋਂ ਅੱਗੇ ਵਧ ਰਹੇ ਹੋ, ਉਹਦੇ ਅ, ਨੌਕਰੀ ਰਾਹੀਂ ਤੁਸੀਂ ਘੱਟ ਅੱਗੇ ਜਾਣਾ ਸੀ, ਪਰ ਆਪਣੇ ਕੰਮ ਰਾਹੀਂ ਜ਼ਿਆਦਾ ਅੱਗੇ ਜਾ ਰਹੇ ਹੋ, ਮਹਿਸੂਸ ਕਰਦੇ ਹੋ?
ਇਹ ਤਾਂ ਕਰ ਹੀ ਰਹੇ ਹਾਂ, ਪਰ ਐਂ ਆ ਵੀ ਨੌਕਰੀ ਨੌਕਰੀ ਆ, ਕੀਤਾ ਕੀਤਾ ਜੀ।
ਜੀ ਜੀ।
ਕਿਸੇ ਨੂੰ ਨੌਕਰੀ ਚੰਗੀ ਲੱਗਦੀ ਆ, ਕਿਸੇ ਨੂੰ ਇਹ ਲੱਗਦੀ ਆ।
ਹਾਂ,
ਸ਼ਾਇਦ ਮੈਨੂੰ ਐਂ ਲੱਗਦਾ ਵੀ ਮੈਂ ਨੌਕਰੀ ਵਾਸਤੇ ਨਹੀਂ ਬਣਿਆ ਸੀ।
ਹਾਂ, ਵੀ ਤਾਂ ਉੱਪਰ ਨਹੀਂ ਹੈਗਾ ਤੁਹਾਡੇ ਕੋਈ, ਆਪ ਆਜ਼ਾਦ ਹੋ ਇੱਕ ਤਰੀਕੇ ਨਾਲ, ਮਨ ਮਰਜ਼ੀ ਦਾ ਕੰਮ ਕਰ ਰਹੇ ਹੋ।
ਆਜ਼ਾਦ ਆ, ਬਸ ਜਿੱਦਣ ਦਿਲ ਕਰਦਾ ਆਪਣਾ ਕੰਮ ਕਰ ਲੈਂਦੇ ਹਾਂ, ਨਹੀਂ ਜੇ ਕਿਤੇ ਜਾਣਾ ਤਾਂ ਜਾਣਾ, ਅੱਜ ਨਹੀਂ ਤਾਂ ਕੱਲ੍ਹ ਨੂੰ ਕਰ ਲਾਂਗੇ।
ਹਾਂ। ਹੂੰ
ਐ ਨਹੀਂ ਹੈਗਾ ਵੀ ਕਿਸੇ ਬੌਸ ਤੋਂ ਛੁੱਟੀ ਨਹੀਂ ਮਿਲ ਰਹੀ ਜਾਂ ਇਹ ਨਹੀਂ ਹੋ ਰਿਹਾ।
ਹੂੰ ਹੂੰ। ਹੁਣ ਜਿਵੇਂ ਗੱਲ ਕੀਤੀ ਜਾਵੇ ਜੇ ਸੰਦਾਂ ਦੀ ਹੈ, ਬਹੁਤ ਮਹਿੰਗੇ ਸੰਦ ਨੇ ਖੇਤੀਬਾੜੀ ਦੇ ਵੀ, ਕਹਿ ਲਈਏ ਇੱਕ ਤਰੀਕੇ ਨਾਲ ਸੰਦ ਵੀ ਨਹੀਂ ਅੱਜ ਕੱਲ੍ਹ ਪੂਰੇ ਹੁੰਦੇ, ਨਵੀਂ ਤੋਂ ਨਵੀਂ ਤਕਨੀਕ ਆਈ ਜਾਂਦੀ ਹੈ, ਨਵੇਂ ਤੋਂ ਨਵਾਂ ਔਜ਼ਾਰ ਆ ਜਾਂਦਾ ਕੋਈ ਨਾ ਕੋਈ। ਤੁਸੀਂ ਜਿਹੜੀ ਹਰੇਕ ਚੀਜ਼ ਬਣਾਈ ਹੈ, ਟਰੈਕਟਰਾਂ ਦੀ ਗੱਲ ਕਰੀਏ, ਕਿੰਨੇ ਕੁ ਟਰੈਕਟਰ ਤੁਹਾਡੇ ਕੋਲ ਤੇ ਬਾਕੀ ਸੰਦ ਨੇ ਜਿਹੜੇ ਉਹ ਹੌਲੀ ਹੌਲੀ ਬਣਾਏ ਨੇ ਫਿਰ?
ਹਾਂਜੀ, ਵੈਸੇ ਟਰੈਕਟਰ ਵੀ ਹੌਲੀ ਹੌਲੀ ਬਣਾਏ ਨੇ।
ਹਾਂ।
ਪਹਿਲਾਂ ਮੇਰੇ ਪਾਪਾ ਹੁਣੀ ਪੰਜ ਭਰਾ ਨੇ ਜੀ।
ਜੀ ਜੀ।
ਪਹਿਲਾਂ ਅਸੀਂ ਸਾਰੇ ਇਕੱਠੇ ਸੀ, ਸਾਡੇ ਕੋਲ ਇੱਕ ਟਰੈਕਟਰ ਹੁੰਦਾ ਸੀ ਸਾਰਿਆਂ ਕੋਲ।
ਹੂੰ ਹੂੰ
ਪਰ ਹੁਣ ਅਸੀਂ ਦੋ ਪਰਿਵਾਰ ਖੇਤੀ ਕਰਦੇ ਹਾਂ, ਮੈਂ ਤੇ ਮੇਰੇ ਚਾਚਾ ਜੀ।
ਹੂੰ
ਦੋ ਟਰੈਕਟਰ ਉਹਨਾਂ ਕੋਲ ਨੇ, ਤਿੰਨ ਆਪਣੇ ਕੋਲ ਨੇ ਜੀ।
ਜੀ।
ਹਾਂਜੀ।
ਅੱਛਾ, ਮਤਲਬ ਚਾਚਾ ਜੀ ਵੀ ਨਾਲ ਮਤਲਬ ਮਿਲ ਕੇ ਖੇਤੀਬਾੜੀ ਕਰ ਰਹੇ ਹੋ?
ਹਾਂਜੀ।
ਠੀਕ ਹੈ
ਤੇ ਬਾਕੀ ਇੱਕ ਚਾਚਾ ਜੀ ਮੇਰੇ ਜੋਬ ਕਰਦੇ ਨੇ ਫਤਿਹਗੜ੍ਹ ਸਾਹਿਬ, ਇੱਕ ਚਾਚਾ ਜੀ ਦਾ ਬੇਟਾ ਕੈਨੇਡਾ ਉਹਨਾਂ ਦੇ ਉੱਧਰ ਹੈ, ਤੇ ਇੱਕ ਦੇ ਨਿਊਜ਼ੀਲੈਂਡ ਆ ਪਰਿਵਾਰ।
ਜੀ।
ਹਾਂਜੀ।
ਜੀ। ਜਿਵੇਂ ਤੁਸੀਂ ਫਸਲਾਂ ਦੀ ਗੱਲ ਕੀਤੀ ਹੈ, ਜਿਹੜੀਆਂ ਫਸਲਾਂ ਤੁਸੀਂ ਬੀਜ ਰਹੇ ਹੋ, ਜਿਵੇਂ ਆਲੂ ਦੀ ਗੱਲ ਕੀਤੀ ਜਾਵੇ ਜਾਂ ਮੱਕੀ ਦੀ ਜਾਂ ਗੰਨੇ ਦੀ ਫਸਲ ਤੁਸੀਂ ਲਾ ਰਹੇ ਹੋ, ਹਨਾ, ਜਿਵੇਂ ਆਪਾਂ ਲੈ ਕੇ ਜਾਂਦੇ ਹਾਂ ਉੱਥੇ ਖੰਡ ਮਿਲ 'ਚ ਤੁਸੀਂ ਗੰਨਾ ਲੈ ਕੇ ਜਾਂਦੇ ਹੋ, ਉਸ ਵਕਤ ਆਪਾਂ ਕਈ ਲੋਕ ਇਹ ਦੇਖ ਲੈਂਦੇ ਨੇ ਕਿ ਜਿਹੜੀ ਫਸਲ ਹੈ ਉਹਦੇ ਵਿੱਚੋਂ ਇਨਕਮ ਕਿੰਨੀ ਹੋ ਹੋ ਰਹੀ ਹੈ, ਪਰ ਉਹ ਨਹੀਂ ਦੇਖਦੇ ਵੀ ਉੱਤੇ ਖਰਚਾ ਵੀ ਆਉਂਦਾ ਹੈ, ਉਸ ਤੋਂ ਬਾਅਦ ਬੱਚਤ ਹੁੰਦੀ ਹੈ।
ਹਾਂਜੀ। ਹਾਂਜੀ।
ਤੁਸੀਂ ਮੰਨਦੇ ਹੋ ਕਿ ਜਿਹੜਾ ਅਜੋਕਾ ਦੌਰ ਆ ਗਿਆ, ਮਸ਼ੀਨੀ ਦਾ ਦੌਰ ਆ ਗਿਆ, ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਖਰਚੇ ਨੇ ਉਹ ਜ਼ਿਆਦਾ ਵੱਧ ਗਏ ਹੋਏ ਨੇ?
ਮਸ਼ੀਨਰੀ ਮਹਿੰਗੀ ਹੈ ਬਾਈ ਜੀ, ਦੇਖੋ ਤੁਹਾਨੂੰ ਪਤਾ ਹੀ ਹੈ ਹਨਾ ਵੀ ਹੁਣ ਤਾਂ ਆਹ ਸੀ ਆਰ ਡੀ ਆਈ ਕਰਤੇ ਟਰੈਕਟਰ, ਕੋਈ ਦਸ ਲੱਖ ਤੋਂ ਘੱਟ ਤਾਂ ਟਰੈਕਟਰ ਹੀ ਨਹੀਂ, ਦਸ ਬਾਰਾਂ ਲੱਖ ਤੋਂ।
ਹੂੰ ਹੂੰ ਹੂੰ
ਤੇ ਬਾਕੀ ਮਸ਼ੀਨਰੀ ਸਾਰੀ ਮਹਿੰਗੀ ਆ, ਤਵੀਆਂ ਵੀ ਮਹਿੰਗੀਆਂ ਨੇ, ਹਲ ਹੁਣ ਤਾਂ ਫਾਲੇ ਵੀ ਚੌਂਤੀ ਪੈਂਤੀ ਹਜ਼ਾਰ ਦੇ ਹੋ ਗਏ ਜੀ, ਤਵੀਆਂ ਡੇਢ ਡੇਢ ਲੱਖ ਦੀਆਂ ਹੋ ਗਈਆਂ।
ਹੂੰ ਹੂੰ ਹੂੰ
ਸੰਦ ਤਾਂ ਮਹਿੰਗੇ ਹੈਗੇ, ਪਰ ਜਿਵੇਂ ਹੁਣ ਅਸੀਂ ਕਿਹੜਾ ਇੱਕਦਮ ਬਣਾ ਲਏ ਯਾਰ, ਵੀਹ ਸਾਲ ਹੋ ਗਏ, ਤੀਹ ਸਾਲ ਐ ਹੌਲੀ ਹੌਲੀ ਬਣਦਾ ਬਣਦਾ ਬਣਿਆ।
ਲੱਗ ਗਈ। ਕਿਤੇ ਨਾ ਕਿਤੇ ਸਬਰ ਵੀ ਜ਼ਰੂਰੀ ਆ, ਪੇਸ਼ੈਂਸ ਜ਼ਰੂਰੀ ਆ।
ਹਾਂ, ਸਬਰ ਤਾਂ ਪੱਕਾ ਜੀ, ਜੇ ਸਬਰ ਨਹੀਂ ਤਾਂ ਫਿਰ ਕੁਝ ਵੀ ਨਹੀਂ।
ਹੂੰ ਮੰਨਦੇ ਹੋ ਅੱਜ ਕੱਲ੍ਹ ਯੂਥ ਦੇ ਵਿੱਚ ਸਬਰ ਨਹੀਂ ਹੈਗਾ ਭੋਰਾ ਵੀ, ਕਹਿੰਦੇ ਵੀ ਅਸੀਂ ਰਾਤ ਨੂੰ ਕੋਈ ਕੰਮ ਕਰੀਏ, ਸਵੇਰੇ ਹਿੱਟ ਹੋ ਜਾਈਏ।
ਨਹੀਂ ਨਹੀਂ, ਉਹ ਤਾਂ ਸਾਰੇ ਨੂੰ ਐ, ਹੁਣ ਸਾਰੇ ਕੈਨੇਡਾ ਨੂੰ ਭੱਜ ਰਿਹਾ, ਕੋਈ ਕਿਧਰੇ ਕੋਈ ਕਿਧਰੇ, ਉਹਨੂੰ ਐ ਪਤਾ ਨਹੀਂ ਡਾਲਰ ਦਰਖਤਾਂ ਨਾਲ ਲੱਗੇ ਨੇ, ਤੋੜ ਕੇ ਘਰ ਨੂੰ ਭੇਜ ਦੇਣੇ ਨੇ। ਹੁਣ ਆਪਾਂ ਕੈਨੇਡਾ 'ਚ ਤਾਂ ਸੁਣ ਹੀ ਰਹੇ ਹਾਂ ਵੀ ਕਿੰਨਾ ਮਾੜਾ ਹਾਲ ਹੋ ਗਿਆ, ਕੰਮ ਨਹੀਂ ਮਿਲ ਰਿਹਾ ਜਾਂ ਕੁਛ ਵੀ।
ਹੂੰ ਬਿਲਕੁਲ, ਸਾਰੇ ਪਾਸੇ ਆਹ ਹਾਲ ਹੈ ਹੁਣ ਤਾਂ।
ਹਾਂਜੀ, ਬਾਕੀ ਦੇਖੋ ਕੀ ਬਣਦਾ, ਇੱਧਰ ਤਾਂ ਕੋਈ ਰਹਿ ਕੇ ਰਾਜੀ ਓ ਨਹੀਂ ਹੁਣ।
ਹੂੰ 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 ਨਹੀਂ, ਜਿਵੇਂ ਪਹਿਲਾਂ ਆਪਾਂ ਗੱਲ ਕਰੀਏ, ਥੋੜ੍ਹੇ ਜਿਹਾ ਪਿੱਛੇ ਜਾਈਏ ਤਾਂ ਪਹਿਲਾਂ ਜਿਹੜੇ ਬਜ਼ੁਰਗ ਹੁੰਦੇ ਸੀਗੇ ਆਪਣੇ, ਉਹ ਵੀ ਕਿਤੇ ਨਾ ਕਿਤੇ ਕੰਮ ਕਰਦੇ ਸੀ ਖੇਤਾਂ ਦੇ ਵਿੱਚ, ਥੋੜ੍ਹਾ ਥੋੜ੍ਹੇ ਜ਼ਮੀਨਾਂ 'ਚ ਕੰਮ ਕਰਦੇ ਸੀ, ਉਹ ਸੈਟਿਸਫਾਈ ਸੀਗੇ, ਘਰ ਵੀ ਵਧੀਆ ਚੱਲਦੇ ਸੀ, ਸਿਹਤ ਵੀ ਚੰਗੀ ਹੁੰਦੀ ਸੀ।
ਹਾਂ,
ਹੁਣ ਪੈਸੇ ਦੀ ਭੁੱਖ ਵੀ ਕਿਤੇ ਨਾ ਕਿਤੇ ਵੱਧਦੀ ਜਾ ਰਹੀ ਹੈ ਅੱਗੇ ਨੌਜਵਾਨਾਂ ਦੇ ਵਿੱਚ, ਸੈਟਿਸਫੈਕਸ਼ਨ ਫੇਰ ਨਹੀਂ ਹੈਗੀ, ਤੇ ਗੱਲ ਕਹਿ ਲਈਏ ਸਿਹਤ ਪੱਖੋਂ ਵੀ ਜਿਹੜਾ ਉਮਰਾਂ ਇੰਨੀਆਂ ਰਹੀਆਂ ਨਹੀਂ। ਇਹ ਤੁਸੀਂ ਮੰਨਦੇ ਹੋ ਕਿ ਇੰਨਾ ਵੱਡਾ ਬਦਲਾਅ ਜਿਹੜਾ ਲਿਆਂਦਾ ਹੈ, ਲੋਕਾਂ ਨੇ ਲਿਆਂਦਾ ਹੈ ਬਦਲਾਅ ਵੀ ਅਸੀਂ ਜ਼ਿਆਦਾ ਅੱਗੇ ਵਧੀਏ ਜਾਂ ਮਸ਼ੀਨੀ ਯੁੱਗ ਆ ਗਿਆ, ਪਰ ਉਹ ਕਿਤੇ ਨਾ ਕਿਤੇ ਲੋਕਾਂ ਲਈ ਨੁਕਸਾਨਦਾਇਕ ਸਾਬਤ ਹੋ ਰਿਹਾ?
ਦੇਖੋ ਨੁਕਸਾਨਦਾਇਕ ਤਾਂ ਇਹ ਹੈ ਬਾਈ ਜੀ, ਜੇ ਸਾਨੂੰ ਸਾਡੀਆਂ ਫਸਲਾਂ ਦਾ ਪ੍ਰੋਪਰ ਮੁੱਲ ਮਿਲੇ, ਅਸੀਂ ਵੀ ਜ਼ਹਿਰਾਂ ਘੱਟ ਖਰਚ ਛਿੜਕੀਏ, ਘੱਟ ਝਾੜ ਦੇ ਨਾਲ ਵੀ ਸਬਰ ਕਰ ਸਕਦੇ ਹਾਂ ਅਸੀਂ।
ਹੂੰ ਹੂੰ ਹੂੰ
ਪਰ ਜਦੋਂ ਪੈਸਟੀਸਾਈਡ ਆਪਣਾ ਪੈਸਟੀਸਾਈਡ ਮਹਿੰਗਾ ਹੋ ਗਿਆ, ਯੂਰੀਆ ਡੀ ਏ ਪੀ ਕਿੰਨਾ ਮਹਿੰਗਾ ਹੋ ਗਿਆ ਤੇ ਹੋਰ ਸਾਰੇ ਲੇਬਰ ਕਿੰਨੀ ਮਹਿੰਗੀ ਹੋ ਗਈ ਜੀ। ਤੇ ਇਹਦੇ ਕਰਕੇ ਫਿਰ ਸਾਨੂੰ ਵੀ ਐਂ ਹੁੰਦਾ ਵੀ ਅਸੀਂ ਆਪਣਾ ਫਸਲ ਦਾ ਝਾੜ ਵੱਧ ਲੈ ਲਈਏ, ਕਿਉਂਕਿ ਠੇਕੇ ਵੀ ਤੁਹਾਨੂੰ ਪਤਾ ਵੀ ਅਸੀਂ ਠੇਕੇ ਵੀ ਪੂਰੇ ਕਰਨੇ ਆ।
ਹੂੰ
ਫਿਰ ਉਹ ਤੋਂ ਬਾਅਦ ਜੇ ਫਸਲ ਦਾ ਝਾੜ ਲਵਾਂਗੇ ਤਾਂ ਹੀ ਠੇਕੇ ਵਗੈਰਾ ਪੂਰੇ ਕਰਾਂਗੇ ਜੀ ਅਸੀਂ।
ਬਿਲਕੁਲ।
ਤੇ ਉਹਦੇ ਕਰਕੇ ਜ਼ਿਮੀਂਦਾਰ ਦੀ ਇਹ ਮਜਬੂਰੀ ਆ ਜੀ, ਫਸਲ 'ਚ ਜਿਹੜਾ ਕਹਿੰਦੇ ਨੇ ਜ਼ਹਿਰ ਛਿੜਕਦੇ ਨੇ, ਯੂਰੀਆ ਜ਼ਿਆਦਾ ਪਾਉਂਦੇ ਨੇ, ਉਹ ਐਂ ਆ ਵੀ ਝਾੜ ਜ਼ਿਆਦਾ ਲੈਣ ਵਾਸਤੇ ਆ ਵੀ ਸਾਨੂੰ ਝਾੜ ਮਿਲੇ ਤੇ ਤੇ ਫਿਰ ਤਾਂ ਹੀ ਉਹ ਵਿਚਾਰਾ ਕੋਈ ਠੇਕੇ ਚੋਂ ਕੁਛ ਅਸੀਂ ਕੱਢਾਂਗੇ, ਬਚਾਵਾਂਗੇ ਜੇ ਝਾੜ ਆਊਗਾ ਫਸਲ ਦਾ।
ਹੂੰ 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 ਹੂੰ
ਜੇ ਸਾਨੂੰ ਫਸਲ ਦਾ ਰੇਟ ਵਧੀਆ ਮਿਲੂਗਾ, ਪ੍ਰੋਪਰ ਰੇਟ ਵਧੀਆ ਮਿਲੂਗਾ, ਤਾਂ ਫਿਰ ਅਸੀਂ ਵੀ ਥੋੜ੍ਹਾ ਘੱਟ ਨਾਲ ਸਬਰ ਕਰ ਸਕਦੇ ਹਾਂ ਜੀ।
ਹੂੰ ਬਿਲਕੁਲ। ਅਹ ਜਿਵੇਂ ਯੂਨੀਵਰਸਿਟੀ ਨੇ ਐਗਰੀਕਲਚਰ ਹੈ ਨਾ, ਬਹੁਤ ਲਾਹੇਵੰਦ ਧੰਦੇ ਵੀ ਨੇ ਜਿਹੜੇ ਖੇਤੀਬਾੜੀ ਨਾਲ ਜੁੜੇ ਹੋਏ ਨੇ ਹਨਾ, ਜਿਵੇਂ ਪੋਲਟਰੀ ਫਾਰਮ ਹੋ ਗਿਆ, ਹਾਲਾਂਕਿ ਤੁਸੀਂ ਪਸ਼ੂ ਪਾਲਣ ਦਾ ਵੀ ਨਾਲ ਕਿੱਤਾ ਕਰ ਰਹੇ ਹੋ, ਪੋਲਟਰੀ ਫਾਰਮ, ਮੱਛੀ ਪਾਲਣ। ਤੁਸੀਂ ਮੰਨਦੇ ਹੋ ਕਿ ਅਹ ਯੂਨੀਵਰਸਿਟੀ ਭਾਵੇਂ ਕਹਿੰਦੀਆਂ ਨੇ ਕਿ ਕੰਮ ਕਰੋ, ਬੈਨੀਫਿਟ ਹੈ, ਹੁਣ ਸਿਆਲ ਦੇ ਵਿੱਚ ਜੇ ਆਂਡੇ ਦੀ ਗੱਲ ਕੀਤੀ ਜਾਵੇ ਉਹਦੀ ਵੀ ਜ਼ਿਆਦਾ ਅਹ, ਆਮਦ ਹੁੰਦੀ ਹੈ, ਤੇ ਜੇਕਰ ਉਸ ਪਾਸੇ ਜਾਇਆ ਜਾਵੇ, ਜ਼ਮੀਨੀ ਪੱਧਰ ਤੇ ਦੇਖਿਆ ਜਾਵੇ ਤਾਂ ਉਹ ਧੰਦੇ ਲਾਹੇਵੰਦ ਹੈਗੇ ਨੇ ਅੱਜ ਦੇ ਸਮੇਂ 'ਚ, ਮੱਛੀ ਪਾਲਣ, ਮੁਰਗੀ ਪਾਲਣ ਵਗੈਰਾ?
ਦੇਖੋ, ਆਪਾਂ ਕਰਿਆ ਨਹੀਂ ਹੈ ਨਾ ਬਾਈ ਜੀ ਉਹਦੇ ਬਾਰੇ, ਆਪਾਂ ਸਾਨੂੰ ਕੀ ਕਰ ਕਹਿ ਵੀ ਨਹੀਂ ਕੁਛ ਸਕਦਾ ਯਾਰ ਮੈਂ।
ਹੂੰ ਤੁਸੀਂ ਵਿਚਾਰ ਕਰਿਆ ਵੀ ਅੱਗੇ ਅਸੀਂ ਅੱਗੇ ਹੋਰ ਵਧੀਆ ਅੱਗੇ?
ਮੈਂ ਹਾਂ, ਮੈਂ ਪੋਲਟਰੀ ਦਾ ਇੱਕ ਵਾਰ ਵ- ਵਿਚਾਰ ਕਰਿਆ ਸੀ ਪੋਲਟਰੀ ਦਾ ਹਨਾ, ਪਰ ਜਿਵੇਂ ਮੇਰਾ ਇੱਕ ਫਰੈਂਡ ਆ ਮੁੰਡਾ ਪਾਣੀਪਤ ਆ ਹਨਾ, ਉਹਦਾ ਵੀ ਉੱਥੇ ਕਰਿਆ ਹੋਇਆ, ਤੇ ਮੈਂ ਉਹਨੂੰ ਪੁੱਛਿਆ ਸੀ ਹਨਾ, ਪਰ ਉਹਨੇ ਵੀ ਹੁਣ ਹੌਲੀ ਹੌਲੀ ਠੇਕੇ ਤੇ ਦੇਤਾ ਉਹ ਸਿਸਟਮ ਅੱਗੇ।
ਜੀ। ਹਾਂ, ਠੀਕ ਹੈ, ਠੀਕ ਹੈ।
ਤੇ ਉਹ ਕਹਿੰਦਾ ਵੀ ਕਈ ਵਾਰ ਤਾਂ ਵੀ ਉਹ ਹੋ ਜਾਂਦਾ, ਕਈ ਵਾਰ ਫਿਰ ਐਂ ਜਿਵੇਂ ਕੋਈ ਬਿਮਾਰੀ ਆ ਗਈ ਵੀ ਫੇਰ ਕੁਛ ਨਹੀਂ ਪੱਲੇ ਪੈਂਦਾ ਹਨਾ, ਵੀ ਕਈ ਵਾਰ ਲੱਖਾਂ ਦੇ ਜਾਂਦਾ, ਕਈ ਵਾਰ ਲੈ ਜਾਂਦਾ।
ਬਿਮਾਰੀ ਆ ਗਈ। ਹੂੰ
ਉਹ ਕਹਿੰਦਾ ਵੀ ਉਹੀ ਕੰਮ ਆ, ਖੇਤੀਬਾੜੀ ਵਾਲਾ ਹੀ ਕੰਮ ਆ।
ਜਿਵੇਂ ਤੁਸੀਂ ਕੁੱਲ ਖੇਤੀ ਕਰ ਰਹੇ ਹੋ, ਉਹਦੇ ਵਿੱਚੋਂ ਜਿਹੜੀ ਕਣਕ ਝੋਨੇ ਤੋਂ ਤੁਸੀਂ ਬਾਹਰ ਨਿਕਲੇ ਹੋਏ ਹੋ ਕਈ ਕਈ ਸਾਲਾਂ ਤੋਂ ਹਨਾ ਕਹਿ ਲਈਏ, ਤਾਂ ਉਹ ਤੁਸੀਂ ਫਸਲ ਕਿੰਨੇ ਕੁ ਏਕੜ ਲਾ ਰਹੇ ਹੋ ਟੋਟਲ ਜਿਹੜੀ ਤੁਸੀਂ ਬਾਕੀ ਦੱਸੀ ਹੈ?
ਦੇਖੋ ਜੀ, ਚੌਦਾਂ ਪੰਦਰਾਂ ਏਕੜ ਹੈਗੇ ਆਪਣੇ ਕੋਲ ਗਾਜਰ ਦੇ ਜੀ, ਤੇ ਮਤਲਬ ਸੱਤ ਅੱਠ ਕਿੱਲੇ ਇਹਦੇ ਨੇ ਆਲੂ ਦੇ ਜੀ, ਪੰਜ ਤੋਂ ਛੇ ਕਿੱਲੇ ਗੰਨੇ ਦੇ ਨੇ ਜੀ, ਤੇ ਸਰੋਂ ਵੀ ਆ ਚਾਰ ਏਕੜ ਜੀ, ਤੇ ਬਾਕੀ ਤਾਂ ਕਣਕ ਹੈ ਜਾਂ ਜੀ ਕਣਕ ਹੀ ਆ, ਬਾਕੀ ਤਾਂ ਸਾਰੇ ਹੀ।
ਜੀ। ਜੀ। ਜੀ ਜੀ। ਹੂੰ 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 ਇੱਕ ਇਹ ਵੀ ਹੈ ਵੀ ਨੌਜਵਾਨ ਜਿਹੜੇ ਅੱਜ ਕੱਲ੍ਹ ਜਾਂ ਕਿਸਾਨ ਨੇ, ਉਹ ਥੋੜ੍ਹਾ ਜਿਹਾ ਪਿੱਛੇ ਆਉਂਦੇ ਨੇ, ਬੰਦੇ ਰੱਖੇ ਹੁੰਦੇ ਨੇ ਅੱਗੇ, ਕੋਈ ਸਾਂਝੀ ਰੱਖਿਆ ਹੁੰਦਾ, ਕੋਈ ਪਰਦੇਸੀ ਹਨਾ, ਉਹ ਆ ਕੇ ਇੱਧਰ ਕੰਮ ਕਰ ਰਹੇ ਨੇ ਹਨਾ, ਉਹਨਾਂ ਨੂੰ ਅੱਗੇ ਲਾਇਆ ਹੁੰਦਾ, ਟਰੈਕਟਰ ਵੀ ਉਹ ਸਾਂਭਦੇ ਨੇ ਸਾਰਾ, ਤੁਸੀਂ ਤਾਂ ਆਪ ਵੀ ਕਰ ਰਹੇ ਹੋ ਨਾਲ ਹਨਾ?
ਹਾਂਜੀ, ਟਰੈਕਟਰ ਅਸੀਂ ਆਪ ਚਲਾਉਂਦੇ ਹਾਂ ਤਕਰੀਬਨ ਜੀ, ਪਰ ਨੌਕਰ ਵੀ ਹੁਣ ਐਂ ਵੀ ਮੈਂ ਹੁਣ ਇਕੱਲਾ ਤਾਂ ਸਾਰੇ ਚਲਾ ਨਹੀਂ ਸਕਦਾ, ਉਹ ਵੀ ਨਾਲ ਚਲਾਉਂਦਾ ਮੁੰਡਾ ਨਾਲ ਹੋ ਕੇ।
ਜੀ। ਜ਼ਰੂਰੀ ਹੈ। ਨਹੀਂ ਸਰ। ਜੀ ਜੀ।
ਪਰ ਐਵੇਂ ਵੀ ਆਪਾਂ ਨੂੰ ਕੁਛ ਤਾਂ ਕਰਨਾ ਹੀ ਪਊਗਾ ਯਾਰ, ਜੇ ਜਮਾਂ ਹੀ ਵਿਹਲੇ ਪਏ।
ਆਪ ਤਾਂ ਘਰੋਂ ਨਿਕਲਣਾ ਹੈ।
ਹਾਂ, ਜਮਾਂ ਵਿਹਲੇ ਬਹਿ ਕੇ ਤਾਂ ਕੁਛ ਵੀ ਨਹੀਂ ਬਣਦਾ।
ਹੂੰ
ਜੇ ਹੁਣ ਮੈਂ ਵੀ ਸਾਰਾ ਹੀ ਨੌਕਰਾਂ ਦੇ ਉੱਤੇ ਸਿਰ ਤੇ ਹੋਵਾਂ ਫਿਰ ਤਾਂ ਤੁਹਾਨੂੰ ਪਤਾ ਹੀ ਹੈ।
ਨਹੀਂ, ਹੁਣ ਮਨ ਦੇ ਵਿੱਚ ਆਉਂਦਾ ਵੀ ਕੰਮ ਕਾਰ ਸਾਰਾ ਸੈੱਟ ਹੈ, ਚਲੋ ਨੌਕਰ ਕਰੀ ਜਾਣਗੇ, ਆਪ ਹੁਣ ਥੋੜ੍ਹੇ ਜਿਹਾ ਸਾਈਡ ਤੇ ਹੋ ਕੇ ਬਹਿ ਜਾਓ, ਕਿ ਨਹੀਂ ਜਨੂਨ ਅੱਜ ਵੀ ਉਵੇਂ ਹੀ?
ਨਹੀਂ, ਮੈਂ ਦਿਲ ਤਾਂ ਕਰਦਾ, ਪਰ ਜੇ ਸਾਈਡ ਤੇ ਹੋ ਕੇ ਬਹਿੰਦੇ ਤਾਂ ਲੇਬਰ ਨਹੀਂ ਕੁਛ ਕਰਦੀ ਜੀ।
ਜੀ।
ਆਪ ਵਿੱਚ ਹਾਜ਼ਰ ਤਾਂ ਰਹਿਣਾ ਪੈਂਦਾ ਜੀ।
ਹਾਂ।
ਹਾਂਜੀ, ਪਰ ਜੇ ਆਪਾਂ ਉਹਨਾਂ ਨੂੰ ਭੇਜ ਦਾਂਗੇ ਵੀ ਆਹ ਕੰਮ ਕਰ ਦਿਓ, ਤਾਂ ਸਾਰੇ ਦਿਨ 'ਚ ਤੁਹਾਨੂੰ ਪਤਾ ਹੀ ਹੈ ਕਿੰਨਾ ਕਰਕੇ ਦੇਵਾਂਗੇ। ਜੇ ਆਪਾਂ ਨਾਲ ਆ ਤਾਂ ਫਿਰ ਐਂ ਆ ਵੀ ਨਾਲ ਤਾਂ ਰਹਿਣਾ, ਇੱਕ ਤਾਂ ਆਪਣੇ ਫਸਲ ਦਾ ਦੇਖ ਰੇਖ ਹੋ ਜਾਂਦੀ ਹੈ ਜੀ।
ਹੂੰ।
ਜੇ ਆਪਾਂ ਵਿੱਚ ਵੜ ਕੇ ਦੇਖਦੇ ਹਾਂ, ਬਾਹਰੋਂ ਵੱਟ ਤੇ ਖੜ ਕੇ ਤਾਂ ਕੁਛ ਨਹੀਂ ਪਤਾ ਲੱਗਦਾ ਜੀ।
ਹੂੰ। ਇੱਕ ਆਪਾਂ ਗੱਲ ਕਰ ਰਹੇ ਸੀ, ਮਤਲਬ ਜਦੋਂ ਤੁਸੀਂ ਉੱਠੇ ਹੋ, ਇਸ ਕੰਮ ਦੇ ਵਿੱਚ ਆਏ ਹੋ, ਉਦੋਂ ਤੁਸੀਂ ਦੱਸ ਰਹੇ ਸੀ ਕਿ ਘਰ ਦੇ ਹਾਲਾਤ ਉਦੋਂ ਬੜੇ ਚੰਗੇ ਨਹੀਂ ਸੀ ਹੈਗੇ, ਤੁਹਾਨੂੰ ਮਤਲਬ ਕਾਫੀ ਉਦਾਂ ਦੇ ਹਾਲਾਤਾਂ ਦਾ ਵੀ ਸਾਹਮਣਾ ਕਰਨਾ ਪਿਆ।
ਉਦੋਂ ਤਾਂ ਮੈਂ ਮਤਲਬ ਬੜਾ ਛੋਟਾ ਸੀ ਨਾ, ਮੇਰੇ ਦਾਦਾ ਜੀ ਦੀ ਡੈਥ ਹੋ ਗਈ ਸੀ ਉੱਨੀ ਸੌ ਨੱਬੇ 'ਚ, ਤੇ ਉਦੋਂ ਸਾਡੇ ਘਰ ਦੇ ਹਾਲਾਤ ਬਹੁਤੇ ਠੀਕ ਨਹੀਂ ਸੀ। ਮੇਰੇ ਪਾਪਾ ਉਹਨਾਂ ਨੇ ਬੜਾ ਸਟਰਗਲ ਕਰਿਆ ਤੇ ਨਾਲ ਨਾਲ ਮੈਂ ਵੀ ਉਹਨਾਂ ਦੇ ਕੰਮ ਕਰਦਾ ਰਿਹਾ। ਤੇ ਮੇਰਾ ਏਟੀ ਟੂ ਦਾ ਬਰਥ ਹੈ ਸੀ, ਉੱਨੀ ਸੌ ਸਤਾਨਵੇਂ 'ਚ ਪਹਿਲੀ ਵਾਰ ਤੂੜੀ ਵਾਲਾ ਰੀਪਰ ਲੈ ਲਿਆ ਸੀ। ਉਦੋਂ ਤੋਂ ਹਰ ਸਾਲ ਚਲਾਉਂਦੇ ਆ ਰਹੇ ਹਾਂ ਉਹਨੂੰ ਆਪ।
ਹੂੰ।
ਅਸੀਂ ਐਮ ਪੀ ਵੀ ਜਾਂਦੇ ਰਹੇ ਹਾਂ ਮਸ਼ੀਨਾਂ ਲੈ ਕੇ, ਹਰਿਆਣੇ ਤੱਕ ਵੀ ਜਾਂਦੇ ਰਹੇ ਹਾਂ, ਹਰਿਆਣੇ 'ਚ ਵੀ ਤੂੜੀ ਵਾਲਾ ਰੀਪਰ ਲੈ ਕੇ ਜਾਂਦੇ ਰਹੇ ਹਾਂ, ਉਰੇ ਪਿੰਡ ਵੀ ਬੜਾ ਕੰਮ ਕਰਿਆ ਜੀ।
ਬਿਲਕੁਲ।
ਤੇ
ਤੇ ਕਿਤੇ ਨਾ ਕਿਤੇ ਕਹਿ ਲਈਏ ਕਿ ਜਿਹੜਾ ਮਿਹਨਤ ਵਾਲੀ ਸੋਚ ਹੈ ਜਿਹੜੀ, ਉਸ ਤਰੀਕੇ ਦੀ ਅਪਣਾਉਣੀ ਚਾਹੀਦੀ ਹੈ। ਅਖੀਰ ਦੇ ਵਿੱਚ ਅੱਜ ਦੀ ਯੂਥ ਨੇ, ਯੂਥ ਹੈ ਜਿਹੜਾ, ਕਿਉਂਕਿ ਇਹ ਵੀ ਵੱਡੀ ਸਮੱਸਿਆ ਨਸ਼ਿਆਂ ਦੀ ਵੀ ਪੰਜਾਬ ਦੇ ਵਿੱਚ, ਹਾਲਾਂਕਿ ਇਹ ਵੀ ਹੁੰਦਾ ਹੈ ਕਿ ਲੋਕ ਕਹਿੰਦੇ ਨੇ ਕੋਈ ਕਿਸੇ ਦੇ ਮੂੰਹ 'ਚ ਨਹੀਂ ਪਾਉਂਦਾ ਨਸ਼ਾ, ਆਪਣਾ ਆਪ ਧਿਆਨ ਦੇਣਾ ਪੈਂਦਾ ਅੱਗੇ। ਯੂਥ ਨੂੰ ਸੰਦੇਸ਼ ਕੀ ਦੇਣਾ ਚਾਹੋਗੇ ਤੁਸੀਂ?
ਦੇਖੋ, ਯੂਥ ਨੂੰ ਤਾਂ ਮੈਂ ਇਹੀ ਕਰੂੰ, ਵਿਹਲਾ ਮਨ ਸ਼ੈਤਾਨ ਦਾ ਘਰ ਜੀ। ਜੇ ਉਹ ਕੰਮ ਲੱਗਣਗੇ ਤਾਂ ਆਪੇ ਨਹੀਂ ਜਾਣਗੇ, ਜੇ ਤਾਂ ਵਿਹਲੇ ਬੈਠਣਗੇ ਆਪੇ ਜਾਣਗੇ। ਕੋਈ ਵਿਹਲੇ ਉਹੀ ਜਿਹੀ ਸੰਗਤ 'ਚ ਬੈਠਣਗੇ ਜਾ ਕੇ ਉਹ। ਜੇ ਕੋਈ ਜੇ ਮੈਂ ਨਸ਼ਾ ਕਰਦਾ, ਮੈਂ ਤੁਹਾਨੂੰ ਕਹੂੰਗਾ ਤੁਸੀਂ ਕਰੋ, ਆਹ ਦੇਖ ਐ ਫਲਾਣਾ, ਜੇ ਤੁਹਾਡਾ ਵੀ ਅੰਦਰੋਂ ਆਵਾਜ਼ ਆਊਗੀ ਥੋੜ੍ਹੀ ਤਾਂ ਹੀ ਕਰੋਗੇ। ਐਂ ਧੱਕੇ ਨਾਲ ਤਾਂ ਮੈਂ ਤੁਹਾਡੇ ਮੂੰਹ 'ਚ ਕੁਛ ਵੀ ਨਹੀਂ ਪਾ ਸਕਦਾ ਜਾਂ ਤੁਸੀਂ ਮੇਰੇ ਨਹੀਂ ਪਾ ਸਕਦੇ। ਇਹੀ ਆ ਵੀ ਮੈਂ ਯੂਥ ਨੂੰ ਕਹਿਣਾ ਚਾਹੁੰਦਾ ਵੀ ਨਸ਼ਿਆਂ ਤੋਂ ਬਚੋ, ਪੜ੍ਹਾਈ ਕਰੋ ਭਾਈ। ਤਾਂ ਖੇਤੀ ਵੀ ਕੋਈ ਧੰਦਾ ਮਾੜਾ ਨਹੀਂ, ਜੇ ਤੁਸੀਂ ਆਪਣੇ ਹੱਥੀਂ ਮਿਹਨਤ ਕਰਕੇ ਕਰੋਗੇ ਤਾਂ ਸਾਰਾ ਕੁਛ ਇਹਦੇ 'ਚ ਵੀ ਸਾਰਾ ਕੁਛ ਹੈ, ਸਾਰਾ ਕੁਛ ਖੇਤੀ ਦੇ ਸਿਰ ਤੋਂ ਬਣਾਇਆ ਜੀ। ਅੱਜ ਘੱਟ ਬਚਦਾ, ਕੱਲ੍ਹ ਵੱਧ ਬਚਦਾ ਸੀ, ਪਰ ਇਹ ਨਹੀਂ ਕਹਿੰਦੇ ਵੀ ਖੇਤੀ ਨੇ ਆਪਾਂ ਨੂੰ ਖਾ ਲਿਆ ਜਾਂ ਐਂ ਕਰ ਲਿਆ ਫਲਾਣਾ, ਪਰ ਆਪਾਂ ਸਾਰਾ ਕੁਛ ਹਾਲੇ ਤੱਕ ਜੋ ਵੀ ਹੈ ਉਹ ਖੇਤੀ ਦੀ ਦੇਣ ਹੈ। ਆਪਣੇ ਦਸਾਂ ਨੌਹਾਂ ਦੀ ਕਿਰਤ ਹੈ, ਨੀਲੇ ਆਸਮਾਨ ਥੱਲੇ ਤੁਹਾਡੀ ਸਾਰੀ ਕਮਾਈ ਹੈ, ਇਹ ਪਰਮਾਤਮਾ ਨੇ ਦੇਣੀ ਆ ਤੁਹਾਨੂੰ ਜੋ ਦੇਣਾ।
ਮਤਲਬ ਤੀਹ ਚਾਲੀ ਸਾਲ ਦੀ ਉਮਰ 'ਚ ਜੇ ਤੁਸੀਂ ਪਿਛਲੀ ਤਸਵੀਰ ਦੇਖੋ ਤੇ ਅੱਜ ਦੀ ਤਸਵੀਰ ਦੇਖੋ, ਬਹੁਤ ਵੱਡਾ ਬਦਲਾਅ ਹੈ ਮਹਿਸੂਸ ਕਰਦੇ ਹੋ?
ਗੱਡੀ ਤਾਂ ਬਾਈ ਕਦੇ ਸੋਚੀ ਵੀ ਨਹੀਂ ਸੀ।
ਹੂੰ।
ਠੀਕ ਹੈ ਜੀ, ਸਾਈਕਲ ਹੁੰਦਾ ਸੀ ਮੇਰੇ ਕੋਲ ਤਾਂ ਉਹਦੇ ਵੀ ਪੈਡਲ ਨਹੀਂ ਸੀ ਹੁੰਦੇ ਜਾਂ ਪੜ੍ਹਨ ਜਾਂਦੇ ਸੀ। ਫਿਰ ਹੌਲੀ ਹੌਲੀ ਆਪੇ ਸੁਧਰਦਾ ਚਲੇ, ਜਿਵੇਂ ਜਿਵੇਂ ਆਪਣੇ ਘਰ ਦਾ ਸਿਸਟਮ ਠੀਕ ਹੁੰਦਾ ਚਲੇ ਗਿਆ ਆਪਣਾ ਵੀ। ਫਿਰ ਇੱਕ ਟਾਈਮ ਪੜ੍ਹਨ ਵਾਸਤੇ ਜੀਪ ਵੀ ਰੱਖੀ ਆਪਾਂ ਲੈ ਕੇ।
ਠੀਕ ਹੈ ਜੀ, ਬੁਲਟ ਵੀ ਰੱਖਿਆ, ਅੱਜ ਵੀ ਹੈਗਾ, ਸਤਾਨਵੇਂ ਮਾਡਲ ਅੱਜ ਵੀ ਹੈਗਾ, ਆਪਣੇ ਕੋਲ ਹੀ ਆ ਉਹ। ਸਾਰਾ ਕੁਝ ਮਤਲਬ ਜੋ ਹੈ ਖੇਤੀ ਦੇ ਸਿਰ ਤੋਂ ਕਰਿਆ ਬਾਈ।
ਸ਼ੌਂਕ ਵੀ ਪੂਰੇ ਕੀਤੇ ਨੇ ਮਤਲਬ ਆਪਣੇ ਸਾਰੇ।
ਨਾਲੇ ਪੂਰੇ ਕੀਤੇ ਨੇ। ਆਸਟ੍ਰੇਲੀਆ ਵੀ ਘੁੰਮੇ ਆਏ, ਹਾਂਗਕਾਂਗ ਵੀ ਘੁੰਮੇ ਆਏ, ਗੋਆ, ਤੁਹਾਡਾ ਲੇਹ ਲਦਾਖ ਘੁੰਮਿਆ ਸਾਰੇ ਮੈਂ ਜੀ।
ਜੀ।
ਹਾਂ।
ਬਹੁਤ ਵੱਡੀ ਗੱਲ ਹੈ ਜੀ।
ਹਾਂ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ ਆਪਣੇ ਕੀਮਤੀ ਸਮੇਂ ਚੋਂ।
ਧੰਨਵਾਦ ਤੁਹਾਡਾ ਜੀ, ਤੁਸੀਂ ਮੈਨੂੰ ਇਹ ਲਾਇਕ ਸਮਝਿਆ
ਜੀ।
Thank you ਜੀ।
ਤਾਂ ਸਾਡੇ ਨਾਲ ਸਨ ਇਹ ਅਗਾਂਹ ਵਧੂ ਕਿਸਾਨ ਗੁਰਵੀਰ ਸਿੰਘ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਖੇਤੀਬਾੜੀ ਦੇ ਸਿਰ ਦੇ ਉੱਤੇ, ਜਿਹੜਾ ਉਹਨਾਂ ਨੇ ਆਪਣਾ ਨਵੀਆਂ ਟੈਕਨੀਕਸ ਨੂੰ ਅਪਣਾਇਆ ਤੇ ਸੰਘਰਸ਼ ਕੀਤਾ, ਕਿਉਂਕਿ ਸੰਘਰਸ਼ ਭਰੀ ਜ਼ਿੰਦਗੀ ਆ। ਜੇਕਰ ਇਹਨਾਂ ਦੀ ਜ਼ਿੰਦਗੀ ਤੇ ਝਾਕ ਮਾਰੀ ਜਾਵੇ, ਕਿਸੇ ਵਕਤ ਜਿਹੜਾ ਸਾਈਕਲ ਵੀ ਜਿਹੜਾ ਇਹਨਾਂ ਦੇ ਕੋਲ ਨਹੀਂ ਸੀ ਹੁੰਦਾ, ਜਾਂ ਕਹਿ ਲਈਏ ਕਿ ਉਸ ਤਰੀਕੇ ਦੇ ਹਾਲਾਤ ਸੀਗੇ, ਪਰ ਅੱਜ ਹਾਲਾਤ ਨੇ ਜਿਹੜੇ ਇਸ ਤਰੀਕੇ ਦੇ ਨੇ ਕਿ ਇਹਨਾਂ ਨੇ ਮਿਹਨਤ ਦੇ ਸਿਰ ਦੇ ਉੱਤੇ ਆਪਣੇ ਸ਼ੌਕ ਵੀ ਪੂਰੇ ਕੀਤੇ, ਆਪਣੇ ਪਰਿਵਾਰ ਦੇ ਸ਼ੌਕ ਵੀ ਪਾਲੇ ਤੇ ਜਿਹੜਾ ਮਿਹਨਤ ਦੇ ਸਿਰ ਤੇ ਇੱਕ ਨੌਜਵਾਨਾਂ ਵਾਸਤੇ ਇਹ ਮਿਸਾਲ ਵੀ ਬਣੇ ਨੇ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetchattha, Nidar Punjabi Media, Fatehgarh Sahib.